ਆਹ ਗੁੜੀਆ ਨੂੰ ਆਹ ਚੱਪਲਾਂ ਲੈ ਕੇ ਤੇ ਮਗਰ ਲਾਸਟਿਕ ਜੀ ਪਾਈ ਦੇਸੀ ਤਰੀਕੇ ਨਾਲ, ਪਰ ਪਾਉਂਦੀ ਨਹੀਂ। ਤੇ ਆਹ ਵੇਖੋ, ਆਹ ਕੀ ਕਰਤਾ, ਇਹ ਲਾਹੁਣ ਲੱਗ ਪਈ ਹੁਣ ਕੰਧਾਂ ਨਾਲ। ਵਾਲਪੇਪਰ ਸਾਰਾ ਪਾੜਤਾ ਹਰਗੁਣ ਦੇ ਕੰਮ ਹੀ। ਇੱਧਰਲੀ ਸਾਈਡ ਤੋਂ ਬੜਾ ਧਿਆਨ ਰੱਖੀਦਾ ਵਾ, ਪਰ ਨਹੀਂ, ਹੁਣ ਉਹਨੇ ਖਲਾਰਾ ਪਾਉਣਾ। ਚਲੋ ਧੀ ਰਾਣੀ ਨੇ, ਇਹ ਖੁਸ਼ ਰਵੇ ਵੀ, ਇਹ ਨਾ ਆਖੇ ਵੀ ਮੈਂ ਆਪਣੇ ਬਾਪ ਦੇ ਘਰੇ ਐਸ਼ ਨਹੀਂ ਕੀਤੀ ਵੀ। ਐਸ਼ ਕਰਾਵਾਂਗੇ, ਕੋਈ ਚੱਕਰ ਨਹੀਂ, ਜੋ ਕਰਦੀ ਕਰਨ ਦੋ। ਹਾਂ, ਗਲਤ ਕੰਮ ਕਰੂਗੀ ਉਹ ਤੋਂ ਡੱਕਾਂਗੇ। ਤੇ ਬਾਕੀ ਆ ਹੁਣ ਤੁਹਾਨੂੰ ਪਤਾ ਪੈਨ ਫੜ ਕੇ ਕੰਧਾਂ ਉੱਤੇ ਲੀਕਾਂ ਮਾਰਨੀਆਂ ਜਾਂ ਕਲੀ ਲਾਹੁਣੀ, ਇਹ ਤੇ ਨੋਰਮਲੀ ਕੰਮ ਹੀ ਆ, ਇਹ ਤਾਂ ਉਹਨੇ ਕਰੀ ਜਾਣੇ ਆ। ਬਾਕੀ ਹਟਾਉਣ ਦੀ ਕੋਸ਼ਿਸ਼ ਤੇ ਕਰੀਦੀ, ਬਥੇਰਾ ਧਿਆਨ ਰੱਖੀਦਾ, ਪਰ ਕਿੱਥੇ ਹਟਦੀ ਹੈ। ਮੈਂ ਇੱਧਰ ਉੱਧਰ ਹੋਵਾਂ, ਫੇਰ ਲੱਗ ਪੈਂਦੀ ਹੈ। ਦੀਆਂ ਨੇ ਸੰਦੀਪ ਤੇ ਇਹ ਮੰਮੀ, ਇਹ ਹੱਸਦੀਆਂ ਰਹਿੰਦੀਆਂ ਨੇ ਉਹਦੇ ਵੱਲ ਵੇਖ ਵੇਖ ਆਪਣਾ ਹਰਗੁਣ ਵੱਲ, ਤੇ ਮੈਂ ਸਗੋਂ ਥੋੜਾ ਡੱਕਦਾ ਆ। ਉਹ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਜੁੰਡੀ ਕਿੱਥੇ ਪੁੱਤ ਦੀ?
ਦੋਵੇਂ ਨਾ ਵੱਜ ਡਿੱਗੀ ਇੱਕਦਮ ਤੁਹਾਡੇ ਵੱਲ।
ਉਹ ਵੇਖ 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 ਸ਼ੇਰ ਆ ਜਾ। ਨਹੀਂ ਬੋਦੀ, ਇਹਨਾਂ ਕਾ ਬੋਦੀ ਸਾਂਭ ਆਪਣੀ ਪਹਿਲਾਂ।
ਸੋਹਣਾ ਸੋਹਣਾ ਕਾਕਾ ਸਾਡਾ। ਕਹਿੰਦਾ ਆ ਬਸ ਸ਼ੋਰੀ ਕਰ ਦੋ।
ਨਾ ਮਿਰਚ ਮੰਗਣ ਦੀ ਆਖ, ਮਿਰਚਾਂ ਪਈਆਂ ਨਾ, ਕਹਿੰਦੀ ਇਹ ਦੇ ਖਾਣ ਨੂੰ।
ਮਿਰਚ ਖਾਣੀ?
ਨਾ ਨਾ,
ਮਿਰਚ ਖਾਣੀ ਮਿਰਚ?
ਮਿਰਚ ਨਹੀਂ ਖਾਣੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਅੱਜ ਚੱਲੇ ਨੇ ਦੀਦੀ ਹੁਣੀ ਵਾਪਸ, ਤੇ ਅੱਜ ਹੈਗਾ ਮੰਗਲਵਾਰ, ਬੱਤੀ ਬੰਦ ਆ, ਤੇ ਉਹ ਵੀ ਕੀ ਉਹਨੂੰ ਕਹਿ ਦਿੰਦੇ ਆ ਯਾਰ,
ਕੱਟ ਲੱਗਾ ਵਾ।
ਆ ਕੱਟ ਲੱਗਾ ਨਹੀਂ, ਕੱਟ ਤੇ ਲੱਗਾ ਵਾ, ਜਿਹੜੇ ਬੈਂਟਰਾ ਡੈੱਡ ਹੋ ਗਿਆ, ਨਾਂ ਨਹੀਂ ਆਉਂਦਾ। ਉਹ ਲੈ ਸ਼ੇਰ ਵੀ ਉੱਠ ਖਲੋਤਾ ਜੀ, ਸੁੱਤਾ ਹੈਗਾ। ਦੀਦੀ ਹੁਣਾਂ ਦੀ ਅੱਜ ਜਾਣ ਦੀ ਤਿਆਰੀ ਹੈ ਵਾਪਸੀ।
ਇੱਥੇ ਕੀ ਬੱਚਾ ਬਾਬੂ? ਹਰਗੁਣ, ਇੱਥੇ ਕੀ ਇਹ ਹੁਣ ਉਹਨੂੰ ਜਾ
ਲੈ ਸ਼ੇਰ ਉੱਠ ਖਲੋਤਾ ਜੀ।
ਲੈ। ਤੇ ਟੁੱਟ ਜਾਣਾ ਯਾਰ। ਸਾਰੇ ਪਾਸੇ ਕਿਤੇ ਵੀ।
ਓਕੇ, ਦੀਦੀ ਹੁਣਾਂ ਦੀ ਹੁਣ ਹੋ ਗਈਆਂ ਤਿਆਰੀਆਂ ਜਾਣ ਦੀਆਂ ਵਾਪਸ।
ਨਾਲ ਹੀ ਲੈ ਗਏ। ਮੈਂ ਤੇ ਕਿਹਾ ਸੀ ਨਾਲ ਹੀ ਚੱਲਣਾ।
ਹਾਂ, ਉਧਰ ਵੇ ਸ਼ਾਹ ਹੁਣਾਂ ਨੂੰ ਕਿੰਨੀ ਕਾਹਲੀ ਹੋਵੇ, ਬੜੀ ਕਾਹਲੀ ਜੇ, ਕਾਹਲੀ ਬੜੀ ਪਈ ਜੇ। ਲੈ ਗੱਡੀ ਲੋਕ ਹੀ ਨਹੀਂ ਕੀਤੀ ਉਦੋਂ ਦੀ।
ਧੁੱਪ ਬੜੀ ਆ।
ਚਲੋ ਚਲੋ,
ਖੋਲ ਦੂੰ।
ਖੁੱਲੀ ਗੱਡੀ ਤੇ। ਲੈ ਵੀ ਹੁਣ ਜਾਣ ਦੀਆਂ ਤਿਆਰੀਆਂ। ਆ ਜਾਓ ਆ ਜਾਓ ਆ ਜਾਓ। ਲਾਈਟਾਂ ਜਗਣ ਡੀਆਂ। ਆ ਜਾਓ ਆ ਜਾਓ ਆ ਜਾਓ। ਨਹੀਂ ਜਗਣ ਦੀਆਂ। ਕਿਹੜੀਆਂ ਲਾਈਟਾਂ ਜਗਣ ਡੀਆਂ?
ਆ ਸਾਈਡਾਂ ਵਾਲੀਆਂ ਜਗਣ ਡੀਆਂ।
ਅੱਛਾ, ਐਮਰਜੈਂਸੀ ਲਾਈਟਾਂ।
ਚੱਲ ਤੁਸੀਂ ਬਹਿ ਜਾਓ ਅੱਗੇ।
ਕੋਈ ਨਹੀਂ, ਬੰਦ ਹੋ ਜਾਣੀਆਂ। Bye bye. ਚਲੋ ਚਲੋ, okay, bye bye Siraj, okay, bye bye.
bag
ਵੇ ਵੇ ਤਰਲੇ ਲੈਣ ਡਈ, ਤਰਲੇ ਡਿੱਗਦੀ ਫਿਰਨ ਡਈ ਓਏ।
ਬਹੁਤ ਜ਼ਿਆਦਾ ਭਰ ਲਿਆ।
ਓਕੇ ਬਾਊ ਜੀ, ਬਾਏ ਬਾਏ।
ਉਹ ਚ ਸਾਰਾ ਹਲਕਾ ਭਾਰ ਕੱਢ ਆਈ ਤੇ ਇਹ ਚ ਭਾਰਾ ਲੈ ਆਈ ਹੈ।
ਜਾਓ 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 ਜਾਓ, ਡੰਡੀ ਪੋ, ਜਲਦੀ ਜਾਓ ਜਲਦੀ, ਇੰਨਾ ਟਾਈਮ ਵੇਖੋ ਆ ਐਵੇਂ। ਬਾਏ ਬਾਏ, ਜਾਓ ਜਾਓ। ਸੰਦੀਪ ਵਾਲਾ ਮੋਬਾਈਲ ਪਤਾ ਨਹੀਂ ਕਿੱਥੇ ਡਿੱਗ ਗਿਆ ਵਾ, ਉਹ ਲੱਭਣ ਨਹੀਂ ਡਿਆ। ਪਤਾ ਨਹੀਂ ਗੱਡੀ ਦੇ ਵਿੱਚ, ਗੱਡੀ ਵੀ ਸਾਰੀ ਫੁੱਲ ਹੀ, ਬੈਗ ਬੂਗ ਸਾਰੇ ਫੁੱਲ, ਲੱਭਿਆ ਨਹੀਂ ਕਿਤੇ ਵੀ। ਇੱਕ ਲਈ ਬਸ ਹੁਣ ਸ਼ੱਕ ਆ, ਅਗਲਾ ਡੈਸ਼ਬੋਰਡ ਜਿਹਾ ਸਮਾਨ ਰੱਖੀਦਾ, ਇਹੋ ਵੇਖਣਾ ਪੈਣਾ ਬਸ।
ਨਹੀਂ ਹੈਗਾ ਸੰਦੀਪ, ਇਹਦੇ ਚ ਵੀ ਨਹੀਂ ਨਾ, ਨਹੀਂ ਹੈਗਾ। ਉਹ ਸਾਰੀਆਂ ਸ਼ੀਟਾਂ ਹੇਠੋਂ ਵੇਖ ਲਈਆਂ ਮੈਂ ਤੇ ਬੈਠ ਲੰਮੇ ਪਿਆ ਪਿਆ। ਮੈਨੂੰ ਮਿਲਣਾ ਉਹਨੂੰ ਢਾਬੇ 'ਚ ਵੀ ਮੈਂ ਗਿਆ ਸੀ ਵੇਖਣ ਕੇ, ਜਿੱਥੇ ਰੋਟੀ ਨਹੀਂ ਖਾਧੀ ਰਾਤੀ। ਮੈਂ ਢਾਬੇ ਤੇ ਵੀ ਗਿਆ, ਉਹ ਕਹਿੰਦੇ ਨਹੀਂ ਹੈਗਾ।
ਉਦੋਂ ਕੀ ਕਹਿੰਦੇ, ਗੇਟ ਵੱਲ ਨਿੱਘਾ ਕਹਿਣ ਤੇ ਡੇ ਸੀ ਵਿੱਚ ਵੀ ਕਿਹੜੀ।
ਉਹ ਬਾਰੀ ਵੱਲ ਨੂੰ ਡਿੱਗਾ ਸੀ, ਬਾਰੀ ਵੱਲ ਨੂੰ। ਉਹ ਐਂਜਲ ਕਹਿੰਦੀ ਮੈਂ ਫੜ ਲਿਆ ਸੀ।
ਉਹ ਉਦੋਂ ਪਤਾ ਨਹੀਂ ਕਿਹੜੀ ਚੀਜ਼ ਉਹਨਾਂ ਕਹੀ ਵੀ ਬਾਰੀ ਵੱਲ ਨੂੰ ਡਿੱਗੀ ਆ।
ਫੋਨ ਹੀ ਡਿੱਗਾ ਸੀ ਕਿ ਇਹਦੇ ਵਾਲਾ?
ਉਹ ਫਿਰ ਫੜਿਆ ਨਹੀਂ ਉਸ ਹਿਸਾਬ।
ਇਹਦੇ ਵਾਲਾ ਫੋਨ ਹੀ ਡਿੱਗਾ ਆ, ਫੋਨ ਹੀ ਡਿੱਗਾ ਮੈਨੂੰ ਲੱਗਦਾ, ਜਾਂ ਫਿਰ ਫੜਿਆ ਨਹੀਂ ਆ।
ਨਹੀਂ ਫੜਿਆ, ਉਹ ਨਹੀਂ ਫੜਿਆ, ਉਹ ਨਹੀਂ ਫੜਿਆ।
ਉਹ ਨਹੀਂ ਫੜਿਆ।
ਉਦੋਂ ਕਹਿਣ ਡੇ ਵੀ ਬਾਰੀ ਭੈਣ ਚੋ ਖੋਲੋ।
ਪਰ ਐਂਜਲ ਮੈਨੂੰ ਕਹਿੰਦੀ ਵੀ ਮੈਂ ਫੜ ਲਿਆ ਵਾ, ਤੇ ਮੀਨੂ ਦੀਦੀ ਵੀ ਕਹਿੰਦੀ ਮੈਂ ਵੇਖਿਆ ਇਹਨੂੰ, ਇਹਨੇ ਫੜ ਲਿਆ ਫੋਨ।
ਜੇ ਫੜਿਆ ਫੇਰ ਤੇ ਫਿਰ ਫੜ ਵਿੱਚ ਹੀ ਫੇਰ ਕੋਲ ਹੀ ਫੜਿਆ।
ਫਿਰ ਵਿੱਚ ਹੀ ਹੋਣਾ ਚਾਹੀਦਾ, ਫਿਰ ਪਤਾ ਨਹੀਂ ਯਾਰ, ਜਾਂ ਫਿਰ ਉੱਥੇ ਜਾਂ ਫਿਰ ਢਾਬੇ ਤੇ ਰਹਿ ਗਿਆ ਡੈਡੀ ਮੈਨੂੰ, ਜਾਂ ਭੁੰਜੇ ਡਿੱਗ ਪਿਆ ਜਾਂ ਢਾਬੇ ਤੇ ਰਹਿ ਗਿਆ, ਬਸ ਦੋਵਾਂ 'ਚ ਇੱਕ ਕੰਮ ਹੋਇਆ।
ਢਾਬੇ ਤੇ ਉਸ ਢਾਬੇ 'ਤੇ ਜਾ ਨਹੀਂ, ਢਾਬੇ 'ਤੇ ਰਿਹਾ ਨਹੀਂ।
ਸੰਦੀਪ ਵਾਲਾ ਫੋਨ ਸੀਗਾ 1 ਪਲੱਸ, ਤੇ ਉਦਾਂ ਨਵਾਂ 40,000 ਦਾ, ਮੈਂ 25,000 ਦਾ ਲਿਆ ਸੀ।
ਇਹ ਮਾਵਾਂ ਧੀਆਂ, ਮਾਵਾਂ ਧੀਆਂ ਉਤਰਦੀਆਂ ਹੀ ਬਾਥਰੂਮ ਚਲ ਗਈਆਂ ਸਿੱਧੀਆਂ। ਇਹਨਾਂ ਦੇ ਹੱਥ 'ਚ ਕੁਛ ਨਹੀਂ, ਇਹਦੇ ਉਤਰਦੀਆਂ ਬਾਥਰੂਮ ਸਿੱਧੀਆਂ ਚਲ ਗਈਆਂ।
ਆ ਇਹਨਾਂ ਦੇ ਹੱਥ 'ਚ ਨਹੀਂ ਹੈਗਾ।
ਇਹ ਉਤਰਦੀਆਂ ਚਲੀਆਂ ਗਈਆਂ, ਕਹਿੰਦੀਆਂ ਬਾਥਰੂਮ ਜਾਣਾ।
ਹੂੰ ਹੂੰ ਢਾਬੇ ਦੇ ਆ ਵੀ ਉਦਾਂ ਮੈਂ ਗਿਆ ਸੀਗਾ, ਕੈਮਰੇ ਨਹੀਂ ਚੈੱਕ ਕੀਤੇ ਉਹਨਾਂ ਦਾ ਮੂੰਹ ਦੇ ਨਾਲ ਇਦਾਂ ਉਹਨਾਂ ਨੇ ਕਿਹਾ ਵੀ ਭਾਜੀ ਸਾਡੇ ਇੱਥੇ ਬੰਦੇ ਚੰਗੇ ਆ, ਵੀ ਕੋਈ ਵੀ ਇਦਾਂ ਦਾ ਕੰਮ ਨਹੀਂ ਕਰਦਾ ਫੋਨ ਫਾਨ ਜਿੱਦਾਂ ਕੋਈ ਚੁੱਕੇ। ਤੇ ਬਾਕੀ ਜਾ ਕੇ ਹੁਣ ਡੈਡੀ ਨਾਲ ਵੇਖਣਾ, ਜਾ ਕੇ ਕੈਮਰੇ ਚੈੱਕ ਕਰਦੇ ਭਲਾ। ਬੈ ਬੈ ਕੀ ਆ, ਕੀ ਆ?
ਬਹੁਤ ਜ਼ਿਆਦਾ ਗਰਮ।
ਸ਼ੀਟਾਂ ਤਾਂ ਬਹੁਤ ਸੜੀਆਂ, ਮੇਰਾ ਵੀ ਲੱਕ ਓਹੋ ਹੋ ਹੋ ਸੜ ਗਿਆ। ਚੱਲੀਏ,
ਲੱਕ ਤੇ ਲੱਗਣੀ ਹੈਗੀ।
ਚੱਲ। ਹਾਂ, ਹੁਣ ਚੱਲੇ ਆਪਾਂ ਉਹ ਢਾਬੇ ਤੇ ਜਦੋਂ ਰੋਟੀ ਖਾਧੀ ਸੀ ਨਾ ਇੱਕ ਵਾਰੀ, ਉੱਥੇ ਕੈਮਰੇ ਚੈੱਕ ਕਰ ਆਉਂਦੇ। ਅੱਗੇ ਤੇ ਮੂੰਹ ਨਾਲ ਉਦਾਂ ਪੁੱਛਿਆ ਸੀਗਾ ਬਸ, ਉਹਨੂੰ ਕਹਿੰਦਾ ਨਹੀਂ ਹੈਗਾ। ਮੈਂ ਇੱਕ ਵਾਰੀ ਸ਼ੱਕ ਕੱਢ ਲਈ, ਕੈਮਰਾ ਚੈੱਕ ਕਰ ਆਉਂਦੇ ਉੱਥੇ, ਜੇ ਲੱਭ ਗਿਆ ਤੇ ਇੱਕ ਹਿਸਾਬ ਦਾ ਨੁਕਸਾਨ ਹੋ ਗਿਆ। ਦਾਦਾ, ਦਾਦਾ ਆ ਕਿੱਥੇ ਗਿਆ? ਦਾਦਾ, ਦਾਦਾ ਕਿੱਥੇ ਆ?
ਆ ਜਾ ਤੂੰ ਵੀ।
ਦਾਦਾ ਉਧਰੋਂ ਹੋ ਗਏ, ਵੇਖ ਕੇ ਆਏ ਕੈਮਰੇ। ਉਹਨਾਂ ਨੂੰ ਅੰਕਲ ਨੂੰ ਪਤਾ ਨਹੀਂ 4-5 ਦਿਨ ਹੋ ਗਏ, 4-5 ਮਹੀਨੇ ਹੋ ਗਏ ਉਹਨਾਂ ਦੇ ਕੈਮਰੇ ਨਹੀਂ ਚੱਲਣ ਦੇ, ਬੰਦ ਪਏ, ਉਹਨਾਂ ਨੂੰ ਪਤਾ ਹੀ ਨਹੀਂ ਹੈ। ਪਰ ਲਾਈਵ ਹੀ ਵੇਂਹਦੇ ਰਹੇ ਬਸ, ਤੇ ਰਿਕਾਰਡਿੰਗ ਹੁੰਦੀ ਨਹੀਂ ਰਹੀ। ਚੈੱਕ ਕਰਕੇ ਆਏ ਹਾਂ, ਪਤਾ ਨਹੀਂ ਹੁਣ ਕਿੱਥੇ ਡਿੱਗ ਪਿਆ ਕਿੱਥੇ ਨਹੀਂ, ਬਸ ਗਿਆ ਆ। ਚਲੋ ਲੈ ਵੀ ਕਹਿੰਦੇ ਜੀ ਉਹਨਾਂ ਦੇ ਘਰੇ ਆਏ ਆ ਨਵੇਂ ਘਰ 'ਚ। ਆਪ ਹੀ ਪੱਥਰ ਲੱਗਦਾ ਪਾਏ ਨੇ ਹਨਾ ਭਾਜੀ ਨੇ, ਬੜੇ ਸੋਹਣੇ ਲੱਗਣੇ ਇਹ,
ਇਹ ਮੈਂ ਪਾਏ ਹੁਣ ਉਹਦੇ ਪਾਏ।
ਬੜੇ ਵਧੀਆ ਸਿਸਟਮ। ਪਲਸਤਰ ਪਲਸਤਰ ਹੋ ਗਿਆ, ਵਾਇਰਿੰਗ ਹੋਣ ਡਈ ਹੁਣ ਬਸ। ਚਲੋ ਚੰਗੀ ਗੱਲ ਆ, ਨਿਬੜ ਜਾਣਾ ਕੰਮ ਛੇਤੀ। ਕਹਿੰਦੀ ਮੈਂ ਨਹੀਂ ਜਾਣਾ ਘਰੇ।
ਨਹੀਂ ਜਾਣਾ, ਨਹੀਂ ਜਾਣਾ,
ਚੱਲ ਚੱਲ ਆ ਜਾ ਆ ਜਾ ਆ ਜਾ, ਅੱਗੇ ਮੋਬਾਈਲ ਗਵਾਚ ਗਿਆ, ਮੈਂ ਤੇਰੇ ਤੇ ਗੁੱਸਾ ਕੱਢਣਾ, ਆ ਜਾ ਆ ਜਾ।
ਨਹੀਂ ਜਾਣਾ।
ਕਹਿੰਦੇ ਮੈਂ ਬੱਜਰੀ ਤੇ ਖੇਡਣਾ। ਚਲੋ ਬਾਓ ਡੈਡੀ ਜੀ ਇਹਨੂੰ, ਚੱਲੀਏ ਹੁਣ।
ਚੱਲ ਆ।
ਚੱਲ
ਓ ਲੱਤਾਂ ਕੱਢ ਲੈਂਦੀ
ਹਾਏ, ਲੱਤਾਂ ਕਿੱਦਾਂ ਕੱਢਦੀ ਮਿੰਟੋ ਮਿੰਟੀ। ਚੱਲ
ਚੱਲ ਜਾ। ਨਹੀਂ ਜਾਣਾ, ਨਹੀਂ ਜਾਣਾ, ਨਹੀਂ।
ਮਗਰ ਪੈਂਦੀ ਹੈ। ਥੋੜੀ ਵੱਡੀ ਹੁੰਦੀ ਛੱਡ ਵੀ ਜਾਣਾ ਸੀ, ਸਮਝ ਹੁੰਦੀ।
ਚਲੋ ਲੜ ਜੀ, ਬਾਬਾ ਹੋ ਇਹਨੂੰ ਚੱਲੀਏ। ਚੱਲ ਚੱਲ ਆ, ਚੱਲ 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 ਚੱਲ, ਆ ਜਾ ਆ ਜਾ ਹੁਣ।
ਫੇਰ ਆ ਜਾਣਾ ਸੀ ਇਹਨੇ ਨਾਲ।
ਆਓ, ਫੜਾਓ ਫੜਾਓ ਇਹਨੂੰ, ਫੜਾਓ ਇਹਨੂੰ ਗਾ। ਹਾਂ,
ਚੱਲ ਆ। ਮੰਗਾ ਵਾ ਲਿਆ ਕੇ।
ਉਹ ਦਾਦੀ ਕਹਿੰਦੀ ਆ ਜਾ,
ਆ ਜਾ ਮੇਰੇ ਕੋ, ਆ ਆ ਜਾ ਆ ਜਾ ਆ ਜਾ, ਤਿੱਤਾ ਦਵਾਂ, ਤਿੱਤਾ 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 ਦਵਾਂ, ਤਿੱਤਾ।
ਦਾਦੀ ਕਹਿੰਦੀ ਆ ਜਾ, ਦਾਦੀ ਕਹਿੰਦੀ ਆ ਜਾ। ਚੀਜੀ ਚਾਚੀ, ਚੀਜੀ ਚੀਜੀ ਚੀਜੀ
ਆ ਜਾ ਆ ਜਾ।
ਚਲੋ ਚਲੋ।
ਲੈ, ਚੀਜੀ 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 ਲੈਣੀ ਆ?
ਹਾਏ ਕੋਸਾਈ।
ਥੋੜੀ ਕੁ ਪ੍ਰਸਾਦ ਲੈ। ਹੱਥ ਕਰ, ਹੱਥ ਹੱਥ ਕਰ, ਹੱਥ ਕਰ, ਚੀਜੀ ਦਈ ਹੱਥ।
ਜੀ ਜੀ
ਤਿੱਤਾ।
ਜੀ ਜੀ, ਦੋਵੇਂ ਦੇ ਮੂੰਹ ਚ ਪਾਓ ਖੰਡ।
ਖੱਬੇ ਹੱਥ ਨਾਲ ਨਹੀਂ, ਸੱਜੇ ਨਾਲ, ਇਹ ਹੱਥ ਨਾਲ, ਇਹ ਹੱਥ ਨਾਲ।
ਚਲੋ ਚੱਲੀਏ। ਸੁਵਿਧਾ ਕੇਂਦਰ ਗਏ ਸੀ ਰਿਪੋਰਟ ਲਿਖਾਉਣ ਤੇ ਉਹ 5 ਵਜੇ ਤੱਕ ਹੁੰਦਾ ਆ। ਤੇ ਆਹ ਡੱਬਾ ਤੇ ਮੈਂ ਹਾਂ ਵੀ ਜਿਹੜੇ ਵੀਰ ਨੇ ਚੁੱਕਿਆ ਆ, ਮੈਂ ਸੁਵਿਧਾ ਕੇਂਦਰ 'ਚ ਲਿਖਾ ਕੇ ਆਉਣਾ ਵੀ ਉਹਨੂੰ ਕਹੋ ਵੀ ਚਾਰਜਰ ਤੇ ਡੱਬਾ ਤੂੰ ਭੁੱਲ ਗਿਆ, ਉਹ ਵੀ ਆਣ ਕੇ ਲੈ ਜਾਈਂ। ਮੈਂ ਪਲਾਟ 'ਚ ਆਇਆ ਸੀ, ਵੇਖ ਫੁੱਲਾਂ ਵਾਲਾ ਬੂਟਾ ਕਿੰਨਾ ਭਰਿਆ ਪਿਆ ਆਪਣੇ, ਬੜਾ ਫੁੱਲ ਲੱਗਾ, ਬੱਲੇ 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 ਬੱਲੇ। ਹੈਂ, ਡਾਕਟਰ ਗਿਆ ਕਰ ਆਇਆ ਕੰਮ ਜਿਹਾ, ਹੁਣ ਕਹਿੰਦਾ ਵੇਖੋ ਟਰੇਸਿੰਗ ਤੇ ਲਾਤਾ ਜੇ ਆ ਗਿਆ ਤੇ
ਹਨਾ ਲਾਤਾ।
ਉਹ ਘੰਟੇ ਡੇਢ ਘੰਟੇ ਦੋ ਤੱਕ ਲੱਗ ਜੂਗਾ।
ਅੱਛਾ ਅੱਛਾ।
ਇੱਧਰ ਲਾਈਟ ਨਹੀਂ ਆ ਰਹੀ ਸਵੇਰ ਦੀ ਤੇ ਇਨਵੇਟਰ ਵੀ ਬੱਸ ਹੋ ਗਿਆ ਵਾ। ਇਨਵੇਟਰ ਬੱਸ ਕਾਹਦਾ ਹੋਣਾ, ਇਨਵੇਟਰ ਖਰਾਬ ਹੀ ਹੋ ਗਿਆ, ਯਕਦਮ ਹੀ ਖਰਾਬ ਜਿਹਾ ਹੋਇਆ, ਪਤਾ ਨਹੀਂ ਕੀ ਚੱਕਰ। ਨਹੀਂ ਤੇ ਬੜਾ ਸੋਹਣਾ ਐਵੇਂ 4-5 ਘੰਟੇ ਕੱਢ ਜਾਂਦਾ ਹੁੰਦਾ। ਅੱਜ ਤੇ ਮਹਾਂ ਡੇਢ ਦੋ ਘੰਟੇ ਕੱਢੇ ਮੇਰੇ ਨਾਲ, ਡੇਢ ਘੰਟਾ ਹਨਾ, ਜਲਦੀ ਖਰਾਬ।
ਹੂੰ।
ਉਹ ਗੱਲ ਹੋਈ, ਮੋਬਾਈਲ ਵੀ ਗਵਾਚ ਗਿਆ, ਉਧਰੋਂ ਇਨਵੇਟਰ ਜਿਹੜਾ ਉਹ ਵੀ ਖਰਾਬ ਹੋ ਗਿਆ। ਖਰਚੇ ਤੇ ਖਰਚਾ ਪੈ ਜਾਂਦਾ ਕਿ ਨਹੀਂ ਬੰਦੇ ਨੂੰ। ਬਾਕੀ ਚਲੋ ਕੋਈ ਚੱਕਰ ਨਹੀਂ ਆ, ਤੇ ਲੈ ਲਾਂਗੇ ਆਪਾਂ ਫੇਰ ਨਵਾਂ ਲੈ ਲਾਂਗੇ ਇਨਵੇਟਰ, ਸ਼ਾਇਦ ਅਗਲੇ ਮਹੀਨੇ ਫਿਰ ਵੇਖੂੰਗਾ ਵੀ ਲੈ ਲਾਂਗੇ। ਤੇ ਮੋਬਾਈਲ ਮੈਨੂੰ ਵੇਖੂੰਗਾ ਹੁਣ 1 ਜਾਂ 2 ਮਹੀਨੇ ਵੇਟ ਕਰਕੇ ਫਿਰ ਲੈ ਦੂੰਗਾ। ਕੀ ਕਰਨਾ ਫਿਰ ਹੁਣ, ਸੰਦੀਪ ਨੂੰ ਰੁਕਣਾ ਪੈਣਾ ਹੁਣ। ਮੈਂ ਕਹਿ ਤਾ, ਮੈਂ ਹੁਣ 2 ਮਹੀਨੇ ਰੁਕ ਜਾਓ। ਚਲ ਕੋਈ ਨੀ, ਤੂੰ ਆਈਫੋਨ ਹੈਗਾ ਨਾ, ਮੈਂ ਉਹਦਾ ਰੀਚਾਰਜ ਕਰ ਦੂੰ, ਤੂੰ ਦੂਜਾ ਚਲਾ ਲਿਆ ਕਰ, ਠੀਕ ਹੈ? ਤੂੰ ਕੀ ਕਰਨਾ ਦਾ, ਫੋਨ ਹੀ ਕਰਨਾ ਦਾ ਵੱਧ ਤੋਂ ਵੱਧ। ਹਾਂ
ਮੈਂ ਵੈਸੇ ਘੱਟ ਹੀ ਚਲਾਉਣੀ ਆ ਫੋਨ। ਘਰੇ ਰਹਿੰਦਾ ਸੀ ਜ਼ਿਆਦਾ।
ਹੋਰ ਕੀ, ਜਾਂ ਦੀਦੀ ਉਹਨਾਂ ਨੂੰ ਫੋਨ ਕਰ ਲਿਆ, ਜਾਂ ਕਿਰਨ ਨੂੰ ਕਰ ਲਿਆ, ਜਾਂ ਉੱਧਰ ਕਰ ਲਿਆ, ਵੱਧ ਤੋਂ ਫੋਨ ਕਰ ਲਓ।
ਲੈ ਚੱਲੀਏ।
ਲੈ ਵੀ ਆ ਗਈ ਬੱਤੀ, 8:40 ਤੇ ਬੱਤੀ ਆਈ ਹੋਈ।
ਫੇਰ ਨਾ ਚੱਲ ਜੀ, 5 ਮਿੰਟ ਰੁਕ ਜਾਓ।
ਹੁਣ ਨਾ ਚੱਲ ਜਾਈਏ। ਆਹ ਸਹੀ ਗੱਲ ਹੈ, ਚੱਲੀਏ ਪਾ ਹੁਣ। ਹੁਣ ਮੈਚ ਵੇਖਣਾ ਆਪਾਂ, ਮੈਂ ਡੈਡੀ ਨੇ, ਅਸੀਂ ਤਾਂ ਫੋਨ ਤੇ ਲਾ ਕੇ ਬੈਠੇ ਪਿਓ ਪੁੱਤ ਮੈਚ। ਐਪ ਭਰੀ ਆ ਜੀਓ ਸਲਮਾ, ਇੱਦਾਂ ਕਰਕੇ ਐਪ ਆ। ਇਨਵੇਟਰ ਬਸ ਹੋ ਗਿਆ ਜੀ, ਹੁਣ ਲੈਣਾ ਪੈਣਾ ਨਵਾਂ, ਖਰਚੇ ਦਾ ਖਰਚਾ, ਕੀ ਕਰੀਏ ਫਿਰ ਹੁਣ। ਲੈ।
ਇਧਰ ਵਾਲੇ, ਇਧਰ ਵਾਲੇ।
ਕੁੜੀ ਦਾ ਧਿਆਨ ਰੱਖਿਓ, ਇਹਨੂੰ ਨਾ ਹੱਥ ਲਾਇਓ।
ਇਹ ਕਹਿੰਦੀ ਕੈਚ ਹੁਣ ਜੇ ਨਾ ਹੋਇਆ ਨਾ ਤੇ ਬੜੀ ਮਾੜੀ ਗੱਲ ਈ। ਓ ਯਾਰ ਹੋਇਆ ਨਹੀਂ ਯਾਰ।
ਲੈ ਕੀ ਕਰਦਾ ਉਹਨੇ ਬਾਂਹ ਨੂੰ।
ਲੈ ਵੀ ਇੱਕ ਹੋਰ ਨੁਕਸਾਨ ਹੋ ਗਿਆ, ਉਹ ਵੀ ਟੁੱਟ ਗਈ ਓ ਵਿਚਾਰੀ।
ਕੁਛ ਨਹੀਂ ਹੁੰਦਾ।
ਉੱਤੇ ਬੈਠੀ ਮੇਰੀ ਗੁੜੀਆ ਤੇ ਹੁਣੇ ਡਿੱਗ ਪਈ ਆ ਵੀ, ਹੁਣੇ ਚੁੱਪ ਕੀਤੀ ਆ ਵੀ, ਰੋਣ ਡਈ ਧੀ ਰਾਣੀ ਡਿੱਗ ਪਈ ਵਿਚਾਰੀ ਕਿ ਮੰਜੇ ਨਾਲ ਸਿਰ ਵੱਜਾ ਉਹਦਾ।
ਲੈ ਲਓ।
ਬੈਠੀ ਸਾਡੇ ਸਾਹਮਣੇ ਚੰਗੀ ਭਲੀ ਬੈਠੀ ਆ, ਪਤਾ ਨਹੀਂ ਕੀ ਗੱਲ ਹੋਈ ਆ, ਕੀ ਕਰਨਾ ਕੀ ਪਤਾ ਨਹੀਂ। ਨਟ ਹੀ ਡੈਡੀ ਜੀ ਨਿਕਲ ਗਏ ਨਟ ਹਨਾ, ਨਿਕਲ ਗਏ ਨਾ ਨਟ ਦੋਵੇਂ ਹੀ ਟੁੱਟ ਗਏ ਹੈਗੇ।
ਹਾਂਜੀ, ਇੱਥੋਂ ਨਿਕਲ ਗਿਆ ਸਿਆਪੇ। ਆਹੋ,
ਆਹੋ ਢਿਬਰੀਆਂ ਹੀ ਨਿਕਲ ਗਈਆਂ ਵਾ।
ਆਹ ਤੇ ਬੜੀ ਆ, ਇੱਕ ਤੇ ਮੈਂ ਖੋਲੀ ਹੋਈ
ਇੱਕ ਇੱਕ ਆਹ ਡਿੱਗ ਪਈ, ਦੋਵੇਂ ਡਿੱਗ ਪਈਆਂ ਨੇ ਢਿਬਰੀਆਂ। ਓਹੋ। ਡੈਡੀ ਨੇ ਮੈਨੂੰ ਅਮਰੂਦ ਲਿਆ ਕੇ ਦਿੱਤੇ, ਇਹਦੇ ਵਾਸਤੇ ਪਪੀਤਾ, ਸੰਦੀਪ ਵਾਸਤੇ।
ਮੇਰਾ ਫੇਵਰੇਟ। ਕਿੰਨੇ ਦਿਨ ਹੋ ਗਏ ਦਿਲ ਕਰਨ ਦਿਆ ਸੀ ਤੇ ਅੱਜ ਮੰਗਾ ਲਿਆ।
ਸਹੀ ਹੈ।
ਮੈਨੂੰ ਰਾਤ ਨੂੰ ਚੇਤਾ ਆਉਂਦਾ, ਮੈਂ ਕਿਹਾ ਜਦੋਂ ਰਾਤ ਪੈ ਜਾਂਦੀ ਨਾ, 10 ਵੱਜ ਜਾਂਦੇ, ਉਦੋਂ ਮੈਨੂੰ ਚੇਤਾ ਆਉਂਦਾ ਪਪੀਤਾ ਖਾਣਾ। ਉਦੋਂ ਦੁਕਾਨਾਂ ਬੰਦ ਹੋ ਜਾਂਦੀ।
ਚੱਲ ਇਹ ਵੀ ਅੱਜ ਅੱਜ ਟਾਈਮ ਨਾਲ ਕਹਿ ਤਾ ਚੰਗਾ ਆ।
ਹਾਂ, ਚੇਤਾ ਰੱਖਿਆ ਅੱਜ।
ਮੈਂ ਕਿਹਾ ਬਾਪੂ ਦਾ ਧੰਨਵਾਦ ਕਰਨਾ ਬਣਦਾ ਵੀ ਦੋਵਾਂ ਦੀਆਂ ਰੀਝਾਂ ਪੂਰੀਆਂ ਕਰਦੇ। ਉਹਦਾ ਫੇਵਰੇਟ ਪਪੀਤਾ ਹੈਗਾ, ਮੇਰੇ ਫੇਵਰੇਟ ਅਮਰੂਦ ਆ ਗਏ।
ਮੈਂ ਕਿਹਾ ਕਹਿਣ ਦੇ ਕੱਟ ਦੋ।
ਬਾਇਓ ਬਾਏ ਡੈਡੀ।
ਹਾਂ, ਫਾਇਦਾ ਹੋਇਆ ਮੈਨੂੰ ਨਾ। ਮੈਂ ਫਿਰ ਆਖਿਆ ਫਾਇਦਾ ਹੋਇਆ ਤੇ ਫਾਇਦੇ ਦਾ ਵੀ ਫਾਇਦਾ ਇੱਥੇ।
ਹਾਂ
ਮੈਂ ਗਿਆ ਬਿੱਲ ਤਾਰਨ ਤੇ ਉਹ ਕਹਿੰਦੇ ਤੇਰਾ ਬਿੱਲ ਜ਼ੀਰੋ ਆਇਆ। ਮੈਂ ਕਿਹਾ ਮੈਂ 1200 ਤਾਰਨਾ ਸੀ ਤੇ ਮੈਂ ਕਿਹਾ ਮੈਂ ਜੇ ਹੁਣ ਮੈਂ 200 ਖਰਚ ਵੀ ਦਊਂ ਤੇ ਮੈਨੂੰ 1000 ਬਚਣ ਡਿਆ।
ਅੱਛਾ, 1200 ਰੁਪਇਆ ਬਿੱਲ ਆਇਆ ਉਹ ਤੇ ਉਦਾਂ 1200 ਲਿਖਿਆ ਵਾ,
ਜ਼ੀਰੋ।
1100 ਲਿਖਿਆ ਤੇ ਉਹ ਕਹਿੰਦੇ ਜ਼ੀਰੋ ਆ ਤੇ ਮੈਂ ਨੋਟ ਕਰ ਲਿਆ ਤੇ ਮੈਂ ਕਿਹਾ ਵੀ ਚੱਲ ਮੈਂ ਫਿਰ 200 ਦਾ ਲੈ ਜਾਂਦਾ, ਫੇਰ ਲੈਣ ਦਾ।
ਭੁਲੇਖਾ ਲੱਗ ਗਿਆ ਉਹਨਾਂ ਨੂੰ। ਚਲੋ ਸਹੀ ਹੈ।
ਥੱਲੇ ਆ, ਮੈਂ ਕਿਹਾ ਆ ਜੰਨੀ ਆ।
ਬਿੱਲ ਮੈਂ ਕਹਿਣਾ ਬਿੱਲ ਮਾਫ ਹੋ ਗਿਆ। ਮੈਂ ਕਿਹਾ ਡੈਡੀ ਦੇ ਨਾਲ 1200 ਰੁਪਇਆ ਬਿੱਲ ਆਇਆ ਸੀ, ਉਹ ਮਾਫ ਹੋ ਗਿਆ ਤੇ ਐਨਕ ਦੇ ਪੈਸੇ ਦਾ ਮਤਲਬ ਵਾਪਸ ਆ ਗਏ ਕਿ
ਮੇਰੇ ਫੋਨ ਦੇ ਇੱਕ ਕਰਾਉਣਗੇ।
ਉਹ ਅੱਜ ਸਮਾਂ ਲੱਗਣਾ।
ਜਿਹੜਾ ਮੇਰਾ ਅੱਗੇ ਗਿਆ ਬਟੂਆ।
ਅੱਡੇ ਆਹ ਸਹੀ ਹੈ, ਬਟੂਆ ਵੀ ਗਿਆ ਹਨਾ, ਬਟੂਆ, ਗੁੜੀਆ ਦਾ ਸਾਈਕਲ, ਚੰਗਾ ਨੁਕਸਾਨ ਹੋਇਆ ਹੈ। ਓਹੋ।
ਡੈਡੀ ਤੇ ਨੇ ਆਵਾਜ਼ ਮਾਰੀ ਨਾ ਹੁਣ ਤੇ ਕਹਿੰਦੇ ਥੱਲੇ ਆ, ਮੈਂ ਕਿਹਾ ਆ ਜੰਨੀ ਆ। ਆਂਟੀ ਤੇਰੀ ਦੱਸਣ ਲੱਗ ਪਈ, ਕਹਿੰਦੀ ਭਾਜੀ ਦੇ ਆਵਾਜ਼ਾਂ ਮਾਰਨ ਕਿਹਾ।
ਹਾਂ, ਡੈਡੀ ਦੇ ਗੁੜੀਆ ਦਾ ਸਾਈਕਲ ਠੀਕ ਕਰਨ ਲਾਤੀ ਹੈ ਇਕੱਠੀ ਪੇਜ ਪੂਜ ਪੇਜ ਨਾ ਫੜ ਲੈ ਕਿਤੇ।
ਹੱਥ ਹੱਥ
ਹੁਣ ਪੈਰ ਮਾਰਨ ਡਈ ਜੇ ਤੂੰ ਸ਼ੈਤਾਨੀ ਜਿਹੜੀ ਖਲੋਇਆ ਜਰਾ ਮੈਂ ਤੈਨੂੰ। ਹਰਗੁਣ ਸੋਹਣਿਆ, ਇਹ ਸੋਹਣਿਆ, ਅੱਛਾ
ਨਿੱਕੇ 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 ਪੈਰ।
ਕੀ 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 ਪੈ ਪੈ।
ਪੈ। ਲਓ ਕਰੇਲੇ ਮੈਂ ਛਿਲਦਾ ਹੂੰ, ਠੀਕ ਆ।
ਆ ਸਕਿਪ ਕਰਾ ਦੋ।
ਲੈ ਫੜਾ ਇਧਰ ਕਰਦਾ। ਉਹ ਛਿੱਲਣ ਡਈ ਪਿਆਜ਼।
ਉਦੋਂ ਨਿਕਲ ਜਾਣਾ।
ਨਹੀਂ, ਦੋ ਕਰ ਲਾਂਗੇ ਕਿ।
ਉਹ ਨਹੀਂ ਨਹੀਂ, ਇਹਨਾਂ ਦੇ ਵਿੱਚ ਬਰੂਦ ਨਿਕਲ ਜਾਣਾ ਡਰਦੀ ਕਹਿੰਦੇ ਦੋ ਕਰ।
ਮੈਂ ਤੇ ਆਨਾ ਵਾ ਵੀ ਥੋੜੇ ਜਿਹੇ ਆਲੂ ਵੀ ਉਬਾਲ ਕੇ ਤੇ ਵਿੱਚ ਆਲੂ ਭਰਿਓ ਐ ਫੇਰ।
ਉਹ ਭਰਾ
ਅੰਦਰ ਨਾ ਵੜ।
ਐਵੇਂ ਵਿੱਚ ਬੋਲੀ ਜਾਣਾ ਹੁੰਦਾ।
ਕੱਟ ਕੇ ਤੇ ਦੋ ਪੀਸ ਕਰਨੇ ਆ ਤੇ
ਦੋ ਨਹੀਂ ਕਰਨੇ, ਕਰਨੇ ਦੋ ਇਥੇ।
ਉਹ ਨਿੱਪਲ ਦੇ ਦੋ ਟੋਟੇ ਕਰਦਾ ਲੱਗੀ।
ਕਰਨ ਦੇ ਕਰਨ ਤੇ ਵਿਹਲੀ ਹੈ। ਇੱਕ ਤੇ ਦਾਦਾ ਵਿਹਲਾ।
ਆ ਮੈਨੂੰ ਫੜਾ ਦੇ ਇੱਧਰ, ਕੱਢਾਂ ਮੈਂ ਵੀ।
ਇਹਦਾ ਦਾਦਾ ਜਿਹੜਾ ਸਿਰ ਖਾਣ ਡਿਆ ਲਾਗੇ।
ਆ ਵਿੱਚੋਂ ਪੱਕੇ ਬੀਜ ਕੱਢਾਂ।
ਉਹ ਦਾਦਾ ਵਿਹਲਾ, ਇਹਦਾ ਸਿਰ ਖਾਣ ਡਿਆ। ਜਿਹੜਾ ਪੁਲਿਸ ਵਾਲਾ ਬਣਿਆ ਹੋਵੇ। ਜਾ ਮੇਰਾ ਬਹੂ, ਖੇਤੀਬਾੜੀ ਕਰ ਜਾ ਕੇ, ਜਾ ਮੇਰਾ ਬਹੂ, ਬੜਾ ਬੀਬਾ ਹੈ। ਉੱਥੇ ਉਹ ਮਿਸਤਰੀ ਕੁਛ ਨਹੀਂ ਕਰਨ ਦੇ, ਜਾ ਮੇਰਾ ਵੀਰ ਛੇਤੀ।
ਬੋਲਦੇ ਨਹੀਂ, ਗੱਲ ਸੁਣੋ ਉਹ
ਦੱਸ ਅੱਗੇ ਬੋਲਦਾ ਨੀ, ਮੈਂ ਬੋਲਦਾ ਹੀ ਅੱਗੇ ਆਂਦੇ ਬੋਲਦੇ ਨੀ।
ਉੱਥੇ ਟੋਟਾ ਜਿਹਾ ਲਿਆਉਣਾ ਪਊਗਾ ਸਲੈਬ ਜੀ ਬਣਾਉਣ ਵਾਸਤੇ ਅੰਦਰ ਫਰਿੱਜ ਲਾਗੇ।
ਲੈ ਵੀ ਗੱਡੀ ਵਾਸ਼ ਕਰਾ ਲਈਏ, ਗੱਡੀ ਦਾ ਬੜਾ ਮੰਦਾ ਹਾਲ ਹੈ। ਕੱਲ ਆਪਣੀ ਗੱਡੀ ਨੂੰ ਲੱਗਣੇ ਆ ਫੁੱਲ। ਵਿਆਹ ਤੇ ਬੁਕਿੰਗ ਹੋਈ ਹੈ ਗੱਡੀ, ਆਪਣੇ ਮਹੱਲੇ 'ਚ ਹੀ ਆਪਣਾ ਭਰਾ ਹੀ ਆ ਜਿਹਦਾ ਵਿਆਹ ਆ। ਤੇ ਵੈਸੇ ਤੇ ਬੁੱਕ ਬਾਕ ਘੱਟ ਹੀ ਕਰ ਦਿੰਦਾ ਮੈਂ, ਕੋਈ ਖਾਸ ਹੋਵੇ ਆਪਣਾ ਬੰਦਾ ਫੇਰ ਕਰ ਲਈਦੀ ਆ। ਤੇ ਹੁਣ ਆਪਣਾ ਭਰਾ ਖਾਸ ਗਿਆ ਤੇ ਉਹਦੇ ਵਿਆਹ ਜਾਣਾ ਆ, ਤੇ ਹੁਣ ਗੱਡੀ ਧਵਾ ਲਈਏ। ਮੈਂ ਬਾਈ ਨੂੰ ਕਹਤਾ, ਮੈਂ ਕਿਹਾ ਕੱਲ ਗੱਡੀ ਜਾਣੀ ਆਪਣੀ ਵਿਆਹ ਤੇ ਕਰਦੀ ਪੂਰੀ ਓਕੇ ਟਿਪ ਟਾਪ। ਕਿਹੜਾ ਗਾਣਾ ਬੋਲਣ ਡਿਆ ਵਾਂ?
ਤੇਰੇ ਬਗੈਰ ਮੇਰਾ ਕੌਣ ਨੀ ਮਿੱਠੀਏ।
ਇਹ ਕਿਹਦਾ ਗਾਣਾ ਹੈ?
ਹੈਂ?
ਕਿਹੜੇ ਸਿੰਗਰ ਦਾ ਗਾਣਾ ਹੈ? ਰਣਜੀਤ ਬਾਵਾ। ਤੇਰੇ ਬਿਨਾਂ ਮੇਰਾ ਕੌਣ ਹੈ ਮਿੱਠੀਏ। ਇੱਕ ਵਾਰੀ ਫੇਰ ਬੋਲ ਦੇ, ਇੱਕ ਵਾਰੀ ਬੋਲ ਦੇ ਵੇਲਾ।
ਹੁਣ ਨਹੀਂ ਕੋਈ।
ਹੈਂ, ਕਿਹੜੀ ਲਾਈਨ ਸੀ ਭਲਾ? ਮੈਨੂੰ ਚੇਤਾ ਭੁੱਲ ਗਈ, ਕਿਹੜੀ ਲਾਈਨ ਸੀ?
ਹੈਂ?
ਕਿਹੜੀ ਲਾਈਨ ਬੋਲਣ ਡਿਆ ਸੀ?
ਤੇਰੇ ਬਗੈਰ ਮੇਰਾ ਕੌਣ ਨੀ ਮਿੱਠੀਏ।
ਤੇਰੇ ਬਗੈਰ। ਲੈ ਵੀ ਮਿੱਤਰਾ, ਗੱਡੀ ਹੋ ਗਈ ਪੂਰੀ ਓਕੇ। ਲੋ ਲੈ ਚੈੱਕ ਕਰ ਲਓ। ਮੈਂ ਆਖਿਆ ਵਾ ਵੀ ਦਾਦੇ ਨੂੰ ਦੇ ਗਿਆ ਵੇਖ ਕੇ, ਵੇਹਨੇ ਭਲਾ ਵੀ ਦਾਦੇ ਨੂੰ ਫੜਾਉਂਦੀ ਹੈ ਭਲਾ। ਇਹ ਵੈਰੀ ਗੁੱਡ ਓਏ, ਵੈਰੀ ਗੁੱਡ ਓਏ, ਮੇਰੀ ਧੀ ਸਿਆਣੀ ਹੋ ਗਈ ਓਏ। ਵੈਰੀ। ਉਹ ਵੀ ਫੜਾ ਦੋ, ਉਹ ਪੈਰਾਂ 'ਚ ਡਿੱਗਾ, ਉਹ ਵੀ ਫੜਾ ਦੋ, ਉਹ ਵੀ ਫੜਾਓ,
ਆਈ ਆਵੇ
ਫੜਾ ਦੋ, ਫੜਾ ਦੋ, ਦਾਦੇ ਨੂੰ ਫੜਾ ਦੋ।
ਫੜਾ। ਲੈ।
ਵੈਰੀ ਗੁੱਡ। ਇਧਰ ਆਓ, ਹੋਰ ਲਿਆ ਕੇ ਦੇਵਾਂ, ਇਧਰ ਆਓ, ਹੋਰ ਫੜਾਓ ਦਾਦੇ ਨੂੰ, ਇਧਰ ਆਓ।
ਤੁਸੀਂ ਕਈ ਜਾਣੇ ਪੁੱਛਦੇ, ਵੀਰ ਜੀ ਤੁਹਾਡੀ ਗੱਡੀ ਦੀ ਐਵਰੇਜ ਕਿੱਦਾਂ ਆ, ਠੀਕ ਆ ਜਾਂ ਨਹੀਂ, ਤੇ ਕਿੱਦਾਂ ਇਹ ਗੱਡੀ ਲੈਣੀ ਚਾਹੀਦੀ ਜਾਂ ਨਹੀਂ ਲੈਣੀ ਚਾਹੀਦੀ? ਹਾਂ, ਗੱਡੀ ਤੇ ਵੈਸੇ ਰੇਟਿੰਗ ਦੇ ਹਿਸਾਬ ਨਾਲ ਮਤਲਬ ਟਾਟਾ ਦੇ ਮੁਕਾਬਲੇ ਬਹੁਤ ਵਧੀਆ। ਜਿੱਦਾਂ ਟਾਟਾ ਦੀਆਂ ਗੱਡੀਆਂ ਦੀ ਰੇਟਿੰਗ ਬਹੁਤ ਵਧੀਆ ਨਾ, ਬੰਦੇ ਦਾ ਬਚਾਅ ਹੋ ਜਾਂਦਾ, ਇੱਦਾਂ ਇਹਦੀ ਰੇਟਿੰਗ 5 ਸਟਾਰ ਆ। ਅਤੇ ਮਾਈਲੇਜ ਦੀ ਗੱਲ ਕੀਤੀ ਜਾਵੇ, ਕੰਪਨੀ ਕਹਿੰਦੀ ਆ ਵੀ ਨੋਵਾ ਜਿੰਨੀ ਉਹ 13-14, ਪਰ 13-14 ਨਹੀਂ, ਆਟੋਮੈਟਿਕ 13-14 ਨਹੀਂ ਇਹ ਐਵਰੇਜ ਦਿੰਦੀ ਆ। ਉਹੀ ਮੈਂ ਜੇ ਭਜਾਵਾਂ ਵੀ ਅਤੇ 8, 9, ਹੱਦ 10 ਬੜੇ ਜ਼ੋਰਾਂ 'ਚ, ਨਹੀਂ ਤਾਂ 10 ਮੇਰੇ ਕੋਲ ਕਦੇ ਵੀ ਨਹੀਂ ਨਾ ਦਿੰਦੀ, ਮਸਾਂ ਹੀ ਆ 8, 9, 8, 9, 7, 8, 9 ਵਾ ਇਹਦੇ ਵਿੱਚ ਐਵਰੇਜ ਰਹਿੰਦੀ ਆ ਵੀ। ਅਤੇ ਦੂਜੀ ਗੱਲ ਹੋਰ, ਹਾਂ, ਫੀਚਰ ਇਹਦੇ ਅੰਦਰ ਬਹੁਤ ਜ਼ਿਆਦਾ ਆ, ਉਹ ਅਨਲਿਮਟਿਡ ਹੀ ਆ ਵੀ। ਉਹ ਪਹਿਲੀ ਗੱਲ ਤਾਂ ਜੇ ਬੰਦਾ ਆਪਣਾ ਨਵਾਂ ਨਵਾਂ ਗੱਡੀ ਲੈਂਦਾ ਨਾ, ਤਾਂ 1.5-2 ਹਫ਼ਤੇ ਤੇ ਪਹਿਲੀ ਗੱਲ ਨੂੰ ਫੀਚਰ ਹੀ ਨਹੀਂ ਸਮਝ ਆਉਂਦੇ, ਮੈਨੂੰ ਆਪ ਨੂੰ ਨਹੀਂ ਸਮਝ ਲੱਗਦੀ ਸੀ। ਅਤੇ ਬਾਕੀ ਮੈਂ ਇਹ ਨਹੀਂ ਕਹਿੰਦਾ ਸਮਝ ਨਹੀਂ ਲੱਗਦੀ, ਜਿਹੜੇ ਪੜ੍ਹੇ ਲਿਖੇ ਉਹਨਾਂ ਨੂੰ ਪਤਾ ਭਾਈ ਝੱਟ ਲੱਗ ਜਾਂਦਾ। ਹੁਣ ਸਾਡੇ ਵਰਗੇ ਜਿਹੜੇ ਘੱਟ ਪੜ੍ਹੇ ਨੇ ਉਹਨਾਂ ਵਾਸਤੇ ਥੋੜ੍ਹਾ ਔਖਾ ਹੁੰਦਾ, ਜਿਹੜੇ ਪੜ੍ਹੇ ਲਿਖੇ ਨੇ ਮੈਂ ਉਹਨਾਂ ਦੀ ਗੱਲ ਕਰਦਾ, ਉਹਨਾਂ ਨੂੰ ਉਸੇ ਟਾਈਮ ਸਮਝ ਲੱਗ ਜਾਂਦੀ, ਕਿਉਂਕਿ ਉੱਪਰ ਲਿਖਿਆ ਹੁੰਦਾ ਸਾਰਾ ਕੁਝ। ਉਹ ਫਿਰ ਨਾਲ ਬੁੱਕ ਜਿਹੀ ਵੀ ਦਿੰਦੇ ਆ, ਬੰਦਾ ਉੱਥੇ ਮੌਕੇ 'ਤੇ ਪੜ੍ਹ ਲੈਂਦਾ ਕਿਹੜੇ ਕਿਹੜੇ ਫੀਚਰ ਹੈਗੇ, ਕਿਹੜੇ ਕਿਹੜੇ ਨਹੀਂ ਹੈਗੇ। ਅਤੇ ਸਾਡੇ ਵਰਗੇ ਜਿਹੜੇ ਉਹਨਾਂ ਨੂੰ ਥੋੜ੍ਹਾ ਔਖਾ ਲੱਗਦਾ ਹੈ। ਬਾਕੀ ਗੱਡੀ ਦੀਆਂ ਸੀਟਾਂ ਦੇ ਵਿੱਚ AC ਦਿੱਤੇ ਹੋਏ ਨੇ, ਆਟੋ ਬ੍ਰੇਕ ਆ, ਸਪੋਰਟਸ ਮੋਡ ਆ ਅਤੇ ਇਹਨੇ ਹੈਗੀਆਂ। ਅਤੇ ਬਾਕੀ 7 ਸੀਟਰ ਹੈ ਗੱਡੀ ਮੇਰੀ। ਅਤੇ ਜਿੱਦਾਂ ਨੋਵਾ ਵਾਲੀ ਸੀਟ ਨਹੀਂ ਖੁੱਲ੍ਹ ਕੇ ਅਤੇ ਪਿੱਛੇ ਬਹਾਈ ਦੇ ਆ ਆਪਣਾ ਜੀ ਪਰਿਵਾਰ, ਅਤੇ ਇੱਦਾਂ ਹੀ ਆ ਸਿਸਟਮ ਇਹਦਾ ਵੀ ਐਵੇਂ ਹੀ ਆ। ਇਹਦਾ ਸੁੱਚ ਜਿਹਾ ਲੱਗਾ ਆ, ਉਹ ਖਿੱਚਣਾ ਪੈਂਦਾ ਹੈ, ਕਲੰਪ ਜਿਹਾ ਲੱਗਾ ਹੁੰਦਾ ਉੱਪਰ ਵਾਲੀ ਸਾਈਡ 'ਤੇ, ਜਿੱਥੇ ਹੈਡ ਰੈਸਟ ਨਹੀਂ ਹੁੰਦੇ ਉਹਦੇ ਨਾਲ ਹੀ ਆ ਲੱਗਾ ਹੋਇਆ ਸੁੱਚ ਜਿਹਾ, ਉਹ ਆਪਣਾ ਪੁੱਟਣਾ ਪੈਂਦਾ ਤਾਂਹ ਨੂੰ ਕਰਕੇ। ਅਤੇ ਬਾਕੀ ਤਾਂ ਘੈਂਟ ਹੈ ਗੱਡੀ, ਸੋਹਣੀ ਹੈ, ਬਾਕੀ ਚੱਲੀ ਜਾਂਦੀ ਵਧੀਆ। 360 ਦੀ ਕੈਮਰਾ ਦਿੱਤਾ ਹੋਇਆ, ਮਤਲਬ ਚਾਰੋਂ ਸਾਈਡ ਕੈਮਰੇ ਜਿਹਨੂੰ ਕਹਿ ਦਿੰਦੇ ਆਪਾਂ ਸਿੱਧਾ ਪੰਜਾਬੀ ਲਫ਼ਜ਼ਾਂ ਵਿੱਚ, ਉਹ ਦਿੱਤਾ ਹੈ ਕੈਮਰਾ ਬੜਾ ਵਧੀਆ। ਫਰੰਟ ਵੀ ਆ, ਦੋਨੋਂ ਸਾਈਡਾਂ 'ਤੇ ਆ, ਬੈਕ ਵੀ ਆ। ਅਤੇ ਤੁਹਾਡੇ ਨਾਲ ਗੱਲ ਕਰਨੀ, ਮੈਂ ਕਿਹਾ ਜੇ ਯਾਰ ਕਿਸੇ ਨੂੰ ਮੋਬਾਈਲ ਲੱਭਾ ਹੋਵੇ, ਜੇ ਕੋਈ ਮੇਰਾ ਵਲੋਗ ਦੇਖਦਾ ਹੋਵੇ ਤਾਂ ਯਾਰ ਦੇ ਦਿਓ ਯਾਰ, ਵੈਸੇ ਰਿਕੁਐਸਟ ਵਾਲੀ ਗੱਲ ਆ, ਜੇ ਨਹੀਂ ਦੇਣਾ ਤਾਂ ਤੁਹਾਡੀ ਮਰਜ਼ੀ ਹੈ ਬਾਕੀ। ਅਤੇ ਜੇ ਅੱਜ ਦਾ ਵਲੋਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਾਰੇ ਜਾਣੇ ਕਰਦੇ ਆ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਅਤੇ ਆਪਣੇ ਵਿਆਹ ਇੱਥੇ ਕਲੋਨੀ ਦੇ ਵਿੱਚ ਵਿਆਹ ਆ ਵੀ, ਵਿਆਹ ਚੱਲ ਰਿਹਾ ਆ, ਅਤੇ ਉੱਥੇ ਆਪਣੀ ਕੱਲ੍ਹ ਗੱਡੀ ਜਾਣੀ ਆ, ਸ਼ਿੰਗਾਰ ਕੇ ਖੜ੍ਹਨੀ ਆ ਕੱਲ੍ਹ ਆਪਾਂ ਗੱਡੀ।